ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਤੁਹਾਨੂੰ ਗੁੜ ਦੀ ਕਰੰਚੀ ਗੱਚਕ ਬਣਾਉਣੀ ਸਿਖਾਵਾਂਗੇ। ਦੇਖੋ ਗੱਚਕ। ਸੋ ਜਿਸ ਨੂੰ ਵੀ ਵੀਡੀਓ ਵਧੀਆ ਲੱਗੇ, ਉਹ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਗੱਚਕ ਬਣਾਉਣ ਦੇ ਲਈ ਲਵਾਂਗੇ ਤਿਲ, ਗੁੜ, ਸੌਂਫ ਤੇ ਜਵੈਣ, ਤੇ ਅੰਤ ਦੇ ਵਿੱਚ ਵੀਰ ਜੀ ਨਾਰੀਅਲ ਦਾ ਬੂਰਾ ਵੀ ਯੂਜ਼ ਕੀਤਾ ਹੈ। ਤੇ ਹੁਣ ਆਪਾਂ ਪਾਵਾਂਗੇ ਕੜਾਹੀ 'ਚ ਗੁੜ, ਨਾਲ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਜੋ ਗੁੜ ਜੋ ਹੈ ਉਹ ਮੈਲਟ ਕਰ ਸਕੀਏ। ਸੋ ਹੁਣ ਇਸ ਨੂੰ ਥੋੜ੍ਹਾ ਥੋੜ੍ਹਾ ਜਿਹਾ ਇਸ ਛੋਟੇ ਕੜਛੀ ਜਿਹੇ ਦੇ ਨਾਲ ਹਿਲਾਵਾਂਗੇ ਤਾਂ ਕਿ ਗੁੜ ਹੈ ਉਹ ਮੈਲਟ ਹੋਈ ਜਾਵੇਗਾ। ਸੋ ਇਸੇ ਤਰ੍ਹਾਂ ਹੀ ਇਸ ਨੂੰ ਹਿਲਾਉਂਦੇ ਜਾਵਾਂਗੇ। ਤੇ ਹੁਣ ਜੋ ਇਹ ਗੁੜ ਹੈ ਆਪਣਾ ਮੈਲਟ ਹੋ ਚੁੱਕਾ ਹੈ, ਤੇ ਇਸ ਨੂੰ ਇਸੇ ਤਰ੍ਹਾਂ ਹੀ ਚਲਾਉਂਦੇ ਜਾਵਾਂਗੇ, ਚਲਾਉਂਦੇ ਜਾਵਾਂਗੇ। ਜੋ ਹੈ ਗੈਸ ਦੀ ਫਲੇਮ ਹੈ ਥੋੜ੍ਹੀ ਜਿਹੀ ਲੋ ਕਰਨੀ ਪਵੇਗੀ ਤਾਂ ਕਿ ਜਿਹੜਾ ਗੁੜ ਉਹ ਸੜੇ ਨਾ। ਤੇ ਹੁਣ ਆਪਾਂ ਗੁੜ ਹੈ ਚੈੱਕ ਕਰਕੇ ਪਾਣੀ, ਠੰਡੇ ਪਾਣੀ ਦੇ ਅੰਦਰ ਪਾ ਕੇ ਦੇਖਦੇ ਹਾਂ ਕਿ ਇਹ ਥੋੜ੍ਹਾ ਜਿਹਾ ਟੁੱਟਦਾ ਹੈ ਜਾਂ ਨਹੀਂ ਹਾਲੇ। ਜਿੰਨਾ ਚਿਰ ਗੁੜ ਜੋ ਹੈ ਉਹ ਪਾਣੀ ਦੇ ਵਿੱਚ ਪਾਇਆ ਟੁੱਟਣ ਲੱਗਾ, ਉਸੇ ਤਰ੍ਹਾਂ ਹੀ ਹਿਲਾਉਂਦੇ ਜਾਵਾਂਗੇ। ਫਿਰ ਦੁਬਾਰਾ ਇਸ ਨੂੰ ਚੈੱਕ ਕਰਦੇ ਹਾਂ ਥੋੜ੍ਹਾ ਟਾਈਮ ਹਿਲਾਉਣ ਤੋਂ ਬਾਅਦ। ਹੁਣ ਜਿਹੜਾ ਗੁੜ ਹੈ ਇਹ ਟੁੱਟ ਰਿਹਾ ਹੈ, ਜੋ ਕਿ ਗੱਚਕ ਬਣਨ ਦੇ ਬਿਲਕੁਲ ਸਹੀ ਪਹੁੰਚ ਚੁੱਕਾ ਹੈ ਸਟੇਜ 'ਤੇ। ਸੋ ਹੁਣ ਇਸ ਦੇ ਵਿੱਚ ਆਪਾਂ ਤਿਲ ਐਡ ਕਰਾਂਗੇ। ਸੋ ਇਸ ਦੇ ਵਿੱਚ ਇਹ ਤਿਲ ਐਡ ਕਰ ਦਿੱਤੇ ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਕੜਾਹੀ 'ਚ ਹਿਲਾ ਕੇ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਮਿਕਸ ਹੋਣ ਨੂੰ ਟਾਈਮ ਤਾਂ ਲੱਗੇਗਾ, ਥੋੜ੍ਹੀ ਜਿਹੀ ਮਿਹਨਤ ਕਰਨੀ ਪਵੇਗੀ। ਸੋ ਇਸ ਨੂੰ ਚੰਗੀ ਤਰ੍ਹਾਂ ਨਾਲ ਹਿਲਾਉਂਦੇ ਜਾਣਾ ਜਿੰਨਾ ਚਿਰ ਕਿ ਇਹ ਤਿਲ ਜੋ ਨੇ ਚੰਗੀ ਤਰ੍ਹਾਂ ਨਾਲ ਮਿਕਸ ਨਾ ਹੋ ਜਾਣ। ਸੋ ਇਸੇ ਤਰ੍ਹਾਂ ਹੀ ਇਸ ਨੂੰ ਮਿਕਸ ਕਰਦੇ ਰਵਾਂਗੇ। ਜੋ ਗੈਸ ਦੀ ਫਲੇਮ ਹੈ ਉਹ ਇਸ ਸਮੇਂ ਬੰਦ ਕਰ ਦਿੱਤੀ ਹੈ ਵੀਰ ਜੀ, ਤਾਂ ਕਿ ਇਹ ਗੁੜ ਜੋ ਹੈ ਉਹ ਸੜ ਨਾ ਜਾਵੇ। ਤੇ ਇਸੇ ਤਰ੍ਹਾਂ ਹੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇੱਕ ਪਲੇਟ, ਉਸ ਦੇ ਉੱਤੇ ਪਹਿਲਾਂ ਤੋਂ ਹੀ ਮਤਲਬ ਜੋ ਘਿਓ ਹੈ ਉਹ ਲਗਾ ਕੇ ਰੱਖਿਆ ਹੋਇਆ ਸੀ ਅਤੇ ਇਸ ਨੂੰ ਮਟੀਰੀਅਲ ਨੂੰ ਜੋ ਹੈ ਉਸ ਦੇ ਪਲੇਟ ਦੇ ਉੱਪਰ ਪਾ ਲਵਾਂਗੇ ਅਤੇ ਇਸ ਨੂੰ ਹੈ ਬੇਲਣ ਦੇ ਨਾਲ, ਬੇਲਣ ਨੂੰ ਵੀ ਘਿਓ ਲਗਾਇਆ ਹੋਇਆ ਸੀ ਅਤੇ ਬੇਲਣ ਦੇ ਨਾਲ ਇਸ ਨੂੰ ਥੋੜ੍ਹਾ ਜਿਹਾ ਚੌਰਸ ਸ਼ੇਪ ਦੇਵਾਂਗੇ। ਅਤੇ ਹੁਣ ਇਸ 'ਤੇ ਵੀਰ ਜੀ ਸੌਂਫ ਅਤੇ ਅਜਵਾਇਣ ਜੋ ਹੈ ਉਹ ਪਾਵਾਂਗੇ। ਬੇਲਣ ਚਲਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਦੇ ਨਾਲ ਸੌਂਫ ਅਜਵਾਇਣ ਪਾ ਕੇ ਅਤੇ ਇਸ ਦੇ ਉੱਤੇ ਹੁਣ ਬੇਲਣ ਦੇ ਨਾਲ ਥੋੜ੍ਹਾ ਜਿਹਾ ਘੁਮਾ ਕੇ ਇਸ ਨੂੰ ਪਤਲਾ ਕਰ ਲਿਆ ਜਾਵੇਗਾ ਗੱਚਕ ਨੂੰ। ਸੋ ਚੰਗੀ ਤਰ੍ਹਾਂ ਨਾਲ ਇਸ ਨੂੰ ਇਸੇ ਤਰ੍ਹਾਂ ਹੀ ਬੇਲਣ ਦੇ ਨਾਲ ਪਹਿਲਾਂ ਇਸ ਸਾਈਡ ਤੋਂ, ਫਿਰ ਦੂਸਰੀ ਸਾਈਡ ਤੋਂ ਘੁਮਾ ਘੁਮਾ ਕੇ ਬੇਲਣ ਦੇ ਨਾਲ ਇਸ ਨੂੰ ਥੋੜ੍ਹਾ ਚੌਰਸ ਕਰ ਲਿਆ ਜਾਵੇਗਾ। ਇਸ ਨੂੰ ਕਾਫੀ ਗੱਚਕ ਦੀ ਸਾਈਜ਼ ਦਾ ਪਤਲਾ ਕਰਨਾ ਪਵੇਗਾ। ਹਾਲੇ ਵੀ ਜਿਹੜਾ ਗੁੜ ਹੈ ਉਹ ਥੋੜ੍ਹਾ ਮੋਟੀ ਸ਼ੇਪ 'ਚ ਹੈ ਅਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਪਤਲਾ ਕਰ ਦਿੱਤਾ ਜਾਵੇਗਾ। ਜੇ ਗੱਚਕ ਥੋੜ੍ਹੀ ਜਿਹੀ ਮੋਟੀ ਰਹਿ ਜਾਵੇਗੀ ਤਾਂ ਉਹ ਟੁੱਟਣ ਦੇ ਵਿੱਚ ਵੀ ਥੋੜ੍ਹੀ ਹਾਰਡ ਟੁੱਟੇਗੀ, ਇਸੇ ਲਈ ਇਸ ਨੂੰ ਹੋਰ ਪਤਲਾ ਕਰ ਲਿਆ ਜਾਵੇਗਾ ਤਾਂ ਕਿ ਜਿਹੜੀ ਗੱਚਕ ਹੈ ਉਹ ਜਿਵੇਂ ਬਾਜ਼ਾਰ ਦੇ ਵਿੱਚ ਸਾਈਜ਼ ਦੀ ਨੋਰਮਲ ਜਿਹੀ ਸਾਈਜ਼ ਦੀ ਆਉਂਦੀ, ਉਸੇ ਤਰ੍ਹਾਂ ਹੀ ਇਸ ਦਾ ਵੀ ਸਾਈਜ਼ ਜੋ ਹੈ, ਮੋਟਾਈ ਜ਼ਿਆਦਾ ਨਾ ਹੋਵੇ। ਸੋ ਹੁਣ ਵੀਰ ਜੀ ਆਪਾਂ ਇਸ 'ਤੇ ਪਾਵਾਂਗੇ ਨਾਰੀਅਲ ਦਾ ਚੂਰਾ। ਨਾਰੀਅਲ ਦਾ ਚੂਰਾ ਜੋ ਹੈ ਸਿਹਤ ਲਈ ਵੀ ਬਹੁਤ ਲਾਭਦਾਇਕ ਹੈ ਅਤੇ ਜਦੋਂ ਗੱਚਕ ਦੇ ਉੱਤੇ ਪਾਵਾਂਗੇ ਤਾਂ ਇਸਦੀ ਜੋ ਦਿੱਖ ਹੈ ਉਹ ਵੀ ਬਹੁਤ ਸੋਹਣੀ ਲੱਗੇਗੀ। ਨਾਰੀਅਲ ਦਾ ਚੂਰਾ ਸਿਹਤ ਲਈ ਤਾਂ ਲਾਹੇਵੰਦ ਹੈਗਾ ਹੀ ਹੈਗਾ ਹੈ ਅਤੇ ਡੈਕੋਰੇਟ ਕਰ ਦੇਵਾਂਗੇ ਉੱਤੋਂ ਇਸ ਤਰ੍ਹਾਂ ਥੋੜ੍ਹਾ ਜਿਹਾ ਨਾਰੀਅਲ ਦਾ ਚੂਰਾ ਪਾ ਕੇ। ਹੁਣ ਇਸ 'ਤੇ ਫਿਰ ਦੁਬਾਰਾ ਇਹ ਵੇਲਣਾ ਚਲਾਵਾਂਗੇ ਤਾਂ ਕਿ ਜੋ ਇਹ ਨਾਰੀਅਲ ਦਾ ਚੂਰਾ ਹੈ ਗੱਚਕ ਦੇ ਅੰਦਰ ਚਿਪਕ ਜਾਵੇ, ਇਸੇ ਤਰ੍ਹਾਂ ਹੀ ਨਿਕਲੇ ਨਾ। ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਇਸ ਤਰ੍ਹਾਂ ਕਰ ਦੇਵਾਂਗੇ ਪ੍ਰੈਸ ਅਤੇ ਪ੍ਰੈਸ ਕਰਨ ਤੋਂ ਬਾਅਦ ਕੁਛ ਟਾਈਮ ਗੱਚਕ ਨੂੰ ਰੱਖ ਕੇ ਥੋੜ੍ਹਾ ਜਿਹਾ ਠੰਡੀ ਹੋਣ ਤੋਂ ਬਾਅਦ ਹੁਣ ਇਸਦੇ ਇਸ ਤਰ੍ਹਾਂ ਪੀਸ ਕਰ ਲਏ ਜਾਣਗੇ।
ਜਿਵੇਂ ਬਾਜ਼ਾਰ ਦੇ ਵਿੱਚ ਚੌਰਸ ਗੱਚਕ ਆਉਂਦੀ ਹੈ, ਉਸੇ ਤਰ੍ਹਾਂ ਹੀ ਇਸ ਦੇ ਵੀ ਆਪਾਂ ਚੌਰਸ ਪੀਸ ਕਰਾਂਗੇ। ਸੋ ਹੁਣ ਆਪਣੀ ਜਿਹੜੀ ਗੱਚਕ ਹੈ ਉਹ ਬਿਲਕੁਲ ਬਣ ਕੇ ਵੀਰ ਜੀ ਰੈਡੀ ਹੈ। ਅਤੇ ਬੇਨਤੀ ਹੈ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।